ਜਿੱਦਾਂ ਆਪਣੇ ਕਹਿੰਦੇ ਨਾ ਵੀ ਹਾਂ ਯਾਰ ਦੇਖ ਭੈਣ ਚੋ ਸੰਦ ਨੂੰ ਤਰਸੀ ਪਈ ਆ, ਉਹਦੀ ਪਰਫੈਕਟ ਐਗਜ਼ਾਮਪਲ ਦਿਖਾਊਂ ਹੁਣ ਤੁਹਾਨੂੰ ਜਿਹੜੀ ਮੈਂ ਦਿਖਾਉਣ ਲੱਗਿਆ। ਬਸ ਕੰਮ ਇਹ ਕਰਨਾ ਵੀ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਥੱਲੇ ਕਮੈਂਟ ਕਰਕੇ ਇਹਦਾ ਰਿਐਕਸ਼ਨ ਬਾਰੇ ਤੁਸੀਂ ਦੱਸਣਾ ਗਾ, ਠੀਕ ਹੈ, ਵੀ ਇਹਦਾ ਰਿਐਕਸ਼ਨ ਕਿੱਦਾਂ ਦਾ ਕੁੜੀ ਦਾ, ਠੀਕ ਹੈ। ਤੇ ਇਹ ਬਣਾਈ ਤਾਂ ਇਹਨਾਂ ਦੀ ਉੱਦਾਂ ਹੀ ਪਾਈ ਹੋਈ ਹੈਗੀ ਵੀਡੀਓ, ਇਹਦਾ ਪੇਜ ਹੈਗਾ ਉੱਥੇ ਤੇ ਇਹਨੇ ਆਪ ਹੀ ਪਾਈ ਹੋਈ ਹੈਗੀ, ਇਹ ਗਾਹਾਂ ਚੱਕ ਕੇ ਕਿਸੇ ਪੇਜ ਵਾਲੇ ਨੇ ਪਾਤੀ, ਚੱਲ ਉੱਤੇ ਲਿਖ ਕੇ। ਤੁਸੀਂ ਇਹਦਾ ਰਿਐਕਸ਼ਨ ਦੇਖਣਾ ਗਾ, ਠੀਕ ਆ। ਲੈ ਮੈਂ ਚਲਾਉਣ ਲੱਗਿਆ ਵੀਡੀਓ।
ਕੱਲੇ ਨੂੰ।
ਦੇਖ। ਦੇਖ, ਦੇਖ, ਦੇਖ।
ਮੈਂ ਡਰਦਾ ਨੀ, ਬਸ ਤੂੰ ਰਹੀਂ।
ਕਿਉਂ ਜੀ, ਵੜਦੀਆਂ ਦੰਦੀਆਂ? ਇਹਨੂੰ ਕਹਿੰਦੇ ਆ ਵੀ ਤਰਸੀ ਪਈ ਹੈਗੀ, ਸਮਝ ਗਏ ਹੁਣ? ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਠਰਕੀ ਦੋਸਤਾਂ ਨਾਲ, ਠੀਕ ਹੈ। ਚਲੋ ਜੀ, ਓਕੇ ਜੀ।